ਕੰਦੇ ਇੱਥੇ ਕੋਈ ਕਬਜ਼ਾ ਕਬਜ਼ਾ ਆਇਆ ਸੀ ਉਹ ਤੇ ਹਟਾਇਆ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਕਿ ਕਿੰਨਾ ਵੱਲੋਂ ਕੀਤਾ ਇਹ ਇਹ ਵੇਖੋ ਜੀ ਸਾਡੇ ਡਿਪਾਰਟਮੈਂਟ ਵੱਲੋਂ ਹੀ ਪਹਿਲੋਂ ಗ್ರಾಮ ਪੰਚਾਇਤ ਨੇ ਮਤਾ ਪਾ ਕੇ ਨਿਸ਼ਾਨਦੇਹੀ ਕਰਵਾਈ ਆ ਪੰਚਾਇਤਮਾ ਬੰਦੀ ਅਨੁਸਾਰ ਮਾਲ ਮਹਿਕਮੇ ਦੇ ਅਨੁਸਾਰ ਜਿਹੜਾ ਇਹ ਪੰਚਾਇਤ ਦੀ ਜਗਾ ਉਹਦੀ ਨਿਸ਼ਾਨਦੇਹੀ ਕਰਵਾਈ ਗਈ ਆ ਨਿਸ਼ਾਨਦੇਹੀ ਤੋਂ ਬਾਅਦ ਜਿਹੜਾ ਇਹਨਾਂ ਨੂੰ ਨੂੰਸਤੀ ਭੇਜ ਗਿਆ ਖਾਲੀ ਕਰ ਲਈ ਇਹਨਾਂ ਨੇ ਕੋਈ ਜਵਾਬ ਸੁਰ ਨਹੀਂ ਦਿੱਤਾ ਤੇ ਇੱਥੇ ಗ್ರಾಮ ਪੰਚਾਇਤ ਵੱਲੋਂ ਵੀ ਇਹ ਦੱਸਿਆ ਗਿਆ ਕਿ ਇਹਨਾਂ ਦੇ ਪੁਲਿਸ ਵਿਭਾਗ ਨੂੰ ਦੱਸਿਆ ਗਿਆ ਕਿ 24 ਕਾ 25 ਪਰਚੇ ਇਹਨਾਂ ਦੇ ਖਿਲਾਫ ਤੇ ਭਗੋੜੇ ਨੇ ਤੇ ಗ್ರಾಮ ਪੰਚਾਇਤ ਦੀ ਜਗਾ ਜੀ ਇਹਨਾਂ ਕੋਠੀ ਬਣਾਈਆਂ ਇਹਨਾਂ ਨੂੰ ਸਾਡੇ ਮਹਿਮਲ ਨੂੰ ਤੇ ਇਹਨਾਂ ਨੂੰ ਨੋਟਿਸ ਵੀ ਭੇਜੇ ਗਏ ਇਹਨਾਂ ਨੇ ਕੋਈ ਵੀ ਸਾਨੂੰ ਜਵਾਬ ਦੇ ਆਪਣਾ ਪੱਖ ਪੇਸ਼ ਨਹੀਂ ਕੀਤਾ ਇਸ ਲਈ ਆ ਕਰੋਨੀ ਕਾਰਵਾਈ ਕਰਦੇ ਹੋ ਈਮਾਨਯੋਗ ਐਸ.ਡੀ.ਮ ਸਾਹਿਬ ਦੇ ਤੇ ਆ ਪੁਲਿਸ ਦੇ ਤੇ ਬੀ.ਵੀ.ਓ ਦੇ ਦੱਸਣ ਤੇ ਅੱਜ ਜਿਹੜੀ ਕਾਰਵਾਈ ਆ ਸ਼ੁਰੂ ਕੀਤੀ ਕਿੰਨੀ ਜਗਾ ਹੈ ਸਾਰੀ ਇਹ ਇਹਨਾਂ ਦੇ ਅੱਠ ਮਰਲੇ ਆ ਕਿੰਨੇ ਕਿੱਤ ਹੋਇਆ ਡਾਕਟਰ ਇਹਨਾਂ ਦਾ 7-8 ਸਾਲ ਤੋਂ ਕਬਜ਼ਾ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ ਪਹਿਲੇ ਛੱਪੜ ਦੀ ਜਗ੍ਹਾ ਵਾ ਪਹਿਲੂ ਕਿਸੇ ਸਰਪੰਚ ਨੇ ਕੋਈ ਕਾਰਵਾਈ ਨਹੀਂ ਕੀਤੀ ਇਹ ਹੁਣ ਮੌਜੂਦਾ ਪੰਚਾਇਤ ਨੇ ਸਰਕਾਰ ਨੇ ਮੌਜੂਦਾ ਪੰਚਾਇਤ ਨੇ ਮੌਜੂਦਾ ਸਰਕਾਰ ਵੱਲੋਂ ਇਹ ਆਪਸ਼ਨ ਲਿਆ ਗਿਆ ਇਹ ਪੰਚਾਇਤੀ ਜਨ ਅਹੀਆਂ ਜੋਧ ਨਸ਼ਾ ਵਿਰੋਧ ਜਿਹੜਾ ਚੱਲ ਰਿਹਾ ਵਾ ਜੋਧ ਨਸ਼ਾ ਵਿਰੋਧ ਵੀ ਉਹਨਾਂ ਤੇ ਉਹ ਵੀ ਘਟ ਵੀ ਹੈ ਨਸ਼ਾ ਵੀ ਵੇਚਦੇ ਸੀ ਨਸ਼ੇ ਦੇ ਵੀ ਤਸ਼ਕਰ ਨੇ ਤੇ ਦੂਜਾ ಗ್ರಾಮ ਪੰਚਾਇਤ ਦੇ ਜਿਹੜੇ ਜਗ੍ਹਾ ਵਿੱਚ ਇਹਨਾਂ ਜਿਹੜੀ ਆਪਣੀ ਕੋਠੀ ਸਾਰੀ ਹੋਈ ਹੈ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਆਏ ਜੀ ਪਿੰਡ ਬਗਪੁਰ ਪੇਟ ਜਿਹੜਾ ਹੈ ਪੀਐਸ ਬਿੰਡੀਸਾ ਦਾ ਥੱਲੇ ਰਾਜਸੰਗ ਸਬਡਵੀਸ਼ਨ ਨੰਬਰ ਸਰੂਲ ਡਿਸਟ੍ਰਿਕਟ ਦਾ ਇੱਥੇ ਜੋ ਪਿੰਡ ਵਾਲੇ ਨੇ ਕੰਪਲੇਨ ਕੀਤਾ ਹੈ ਕਿ ਇੱਕ ਮਲੂਕ ਸਿੰਘ ਸਨ ਆਫ ਜੋਗਿੰਦਰ ਸਿੰਘ ਤੇ ਉਹਨਾਂ ਦਾ ਜੋ ਬੇਟੇ ਹੈ ਸਤਵੀਰ ਸਿੰਘ ਸੋਨੂ ਸਿੰਘ ਤੇ ਰਣਜੀਤ ਸਿੰਘ ਜਿਹਨਾਂ ਦੇ ਉੱਤੇ ਹੁਣ ਤੱਕ 24 ਪਰਚੇ ਅੱਡ-ਚੋਰੀ ਦਾ ਹੈ ਐਨਡੀਪੀਐਸ ਦਾ ਅਲੱਗ-ਅਲੱਗ ਪਰਚੇ ਹੈ ਜੋ ਹੁਣ ਬਗੋੜ ਹੈ ਇਨਾ ਨੇ ਚਪੜਤੇ ਜਗਤੇ ਇਨਾ ਨੇ ਘਰ ਬਣਾਏ ਨੇ ਜਨੇ ਜੋ ਕੰਪਲੇਨ ਕੀਤੀ ਬੀਡੀਪੀਓ ਸਾਹਿਬ ਨੂੰ ਬੀਡੀਪੀਓ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਪ੍ਰੋਟੈਕਸ਼ਨ ਮੰਗ ਕੇ ਹੁਣ ਡਿਮੋਡਿਸ਼ਨ ਚੱਲ ਰਹੇ ਥੇ ਆਪਾਂ ਨਾਲ ਨਾਲ ਇਹ ਮਲੂਕ ਸਿੰਘ ਜਿੰਨੇ ਵੀ ਐਸਆਰ ਸੇ ਉਧਰ ਵੀ ਤਫਤੀਸ਼ ਕਰ ਰਹੇ ਨਾਲ ਨਾ ਹੋਰ ਜੋ ਵੀ ਘਰ ਇਨਾ ਨੇ ਬਣਾਏ ਆ ਉਧਰ ਵੀ ਆਪਾਂ ਵੇਰਵਾ ਲੈ ਰਹੇ ਤਾਂ ਕਿ ਆਪਾਂ ਉਹਦਾ ਅਠ ਅਠ ਫਸੀ ਚ ਕਰ ਸਕਦੇ ਆ ਤੇ ਪ੍ਰੋਪਰਟੀ ਅਟੈਚ ਕਰ ਸਕਦੇ ਆ ਇਹ ਨਸ਼ੇ ਦੀ ਕਾਲੀ ਕਮਾਈ ਨਾ ਬਣਾਏ ਹਾਂਜੀ ਹਾਂਜੀ ਕਿੰਨੇ ਚਿਰਾਂ ਤੋਂ ਇਹ ਕੰਮ ਕਰ ਰਹੇ ਸੀ ਜੀ ਇਨਾ ਤੇ ਪਰਚੇ ਹੈ ਜੀ 2018 ਤੋਂ ਹੈ ਲਗਭਗ ਹੁਣ ਹੋ ਗਿਆ 7-8 ਸਾਲ ਹੋ ਗਏ ਕੋਈ ਰੈਸਟ ਵੀ ਨਾ ਚੁੱਕੇ ਜਾਂ ਬਾਹਰ ਫਿਲਹਾਲ ਚਾਰੋਂ ਬਗੜਾ ਹੈ ਜੀ ਇਹ ਜੋ ਮੱਲੂ ਮਲੂਕ ਸਿੰਘ ਸੱਜੇ ਸਿੰਘ ਸੋਨੂ ਤੇ ਰੰਜੀਤ ਸਾਰੇ ਬਗੜਾ ਨੇ ਪਹਿਲੇ ਅਰੈਸਟ ਹੋ ਚੁੱਕੇ ਹਨ ਬਗੜਾ ਹੈ ਉਹਨਾਂ ਨੂੰ ਫੜਨ ਵਾਸਤੇ ਆਪਣਾ ਪੁਲਿਸ ਕੰਮ ਕਰਦੇ ਜਿਹੜੀ ਇਹ ਜਗਾ ਹੈ ਸਰ ਇਹ ਪੰਚਾਇਤੀ ਆ ਜਾਂ ਕੀ ਹੈ ਨਜਾਇਜ਼ ਜਗ੍ਹਾ ਤੇ ਇਹ ਚੱਪੜ ਦੀ ਜਗਾ ਹੈ ਜੀ ਅਕੋਰਡਿੰਗ ਟੂ ਡੀਪੀ ਦਾ ਕੋ ਚੱਪੜ ਦੀ ਜਗਾ ਇਸ ਕਰਕੇ ਨਾ ਹਟਵਾਏ ਉਹ ਤੋਂ ਮਹਿਕਮੇ ਦੀ ਮਨੀਪ੍ਰਪਤਾ ਵਗੈ ਕਿਸੇ ਕੀ ਕਰਨੀ ਚਾਹੀਏ ਮੈਨੂੰ ਇਹ ਇਸ ਇਸ ਨਾਟ ਪੁਲਿਸ ਡਿਪਾਰਟਮੈਂਟ ਕੋਲ ਆ ਰਿਹਾ ਹੈ ਕੋਰ ਕੋਲ ਕਰ ਨਹੀਂ ਜਾਓਗੇ ਨੋ 1 ਜੀ ਅਪੀਲ ਕੀ ਕਰਨੀ ਹੈ ਅਪੀਲ ਇਹ ਹੀ ਕਰਨਾ ਹੈ ਜੀ ਕਿ ਤੁਸੀਂ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਕਿ ਜਿੰਨੇ ਵੀ ਨੌਜਵਾਨ ਹੈ ਇਹ ਜੋ ਨਸ਼ਾ ਵਾਲਾ ਜਾਂਚਤੂ ਵਾਲਾ ਐਂਗਲ ਬੜਾ ਚੰਗਾ ਲੱਗਦਾ ਹੈ ਕਿ ਬਾਹਰ ਉਹ ਟੇਕ ਮੈਂ ਦੇਖਣ ਵਾਸਤੇ ਤੇ ਇਹ ਜੋ ਬੰਦੇ ਬਾਹਰ ਬੈਠੇ ਹੈ ਉਹ ਸੰਗੋ ਇਹ ਦਿੰਦੇ ਕਿ ਤੁਹਾਨੂੰ ਮੈਂ ਪੈਸਾ ਦੇ ਦੇਵਾਂਗਾ ਤੁਹਾਨੂੰ ਮੈਂ ਬਾਹਰ ਲੈ ਕੇ ਜਾਊਂਗਾ ਪਰ ਇਹ ਇਹ ਜੋ ਤੁਹਾਨੂੰ ਦੇ ਰਹੇ ਜੋ ਗ੍ਰੀਡ ਦੇ ਰਹੇ ਇਹ ਬਹੁਤ ਗਲਤ ਹੈ ਤੁਹਾਡੇ ਕੋਲ ਪੈਸਾ ਪਹੁੰਚਦਾ ਨਹੀਂ ਹੈ ਤੇ ਤੁਸੀਂ ਜੇਲ੍ਹਸ ਤੁਹਾਡਾ ਬਾਕੀ ਜ਼ਿੰਦਗੀ ਦੀ ਇਹ ਪਿੰਡੀ ਸਾਡਾ ਤੇ ਲੋਕੋ ਕੇ ਥਾਣੇ ਦਿਨ ਹੋਰ ਵੀ ਕੋਈ ਏਦਾਂ ਦੇ ਕੇਸ ਸਾਹਮਣੇ ਆਏ ਆ ਜਿਹੜੇ ਲੱਗ ਕੰਟੀਨਿਊਸ ਹੈ ਜੀ ਕੰਟੀਨਿਊਸ ਚੱਲ ਹੀ ਰਿਹਾ ਹੈ ਮਤਲਬ ਹਟਾਈ ਜਾ ਰਿਹਾ ਹੈ ਇਸ ਅਗੇਂ ਇਸ ਸਿਵਲ ਕੇਸ ਪੁਲਿਸ ਦੇ ਕੋਲ 18 ਤੱਕ ਦਾ ਪ੍ਰੋਸੀਜਰ ਹੈ ਜ ਜਿਹਦੇ ਅੰਦਰ ਤੁਸੀਂ ਅਟੈਚ ਨਹੀਂ ਕਰਪੋਗੇ ਤੁਸੀਂ ਨੂੰ ਫੋਰ ਫਿਊਚਰ ਕਰਪੋਗੇ ਥੈਟ ਇਜ਼ ਅ ਸੈਪਰੇਟ ਲੀਗਲ ਪ੍ਰੋਸੀਜਰ ਇਸ ਇਹ ਅਲੱਗ ਹੈ ਜਿਸ ਅੰਦਰ ਡੈਮੋਲਿਸ਼ਨ ਠੀਕ ਹੈ ਜੀ ਜਰਾ ਇਹ ਕਿੰਨਾ ਦਾ ਮਕਾਨ ਸੀ ਤੇ ਕੀ ਕਰਨ ਸੀ ਇਹ ਪਿੰਡ ਭਗੂਪੁਰ ਬੇੜ ਆ ਮਲੂਕ ਸਿੰਘ ਸਾਨੋਬ ਜਗENDER ਸਿੰਘ ਦਾ ਮਕਾਨ ਆ ਇਹ ਇੱਥੇ ਨਸ਼ੇ ਦੇ ਕਾਫੀ ਜਿਹੜੇ ਆ ਪਰਚੇ ਦਰਜ ਨੇ ਐਨਡੀਪੀਐਸ ਦੇ ਵਿੱਚ 61 14 ਦੇ ਹੋਰ ਵੀ ਚੋਰੀਆਂ ਚਾਰੀਆਂ ਦੇ ਇਹਦੇ ਮੁੰਡੇ ਵੀ ਨਾਲ ਤਿੰਨ ਇਹ ਚਾਰੇ ਜਿਹੜੇ ਆ ਪਿਓ ਪੁੱਤ ਜਿਹੜਾ ਇਹ ਨਸ਼ੇ ਦੀ ਕਮਾਈ ਦੇ ਨਾਲ ਇਹਨਾਂ ਨੇ ਜਿਹੜੀ ਪਿੰਡ ਦੀ ਛੱਪੜ ਦੀ ਜ਼ਮੀਨ ਸੀਗੀ ਉਹਦੇ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਸੀਗਾ ਜੋ ਪਿੰਡ ਵੱਲੋਂ ਜਿਹੜਾ ਵਾ ਇਹਦੇ ਵੱਲੋਂ ਦਿੱਖਤੀ ਤੌਰ ਤੇ ਜਿਹੜਾ ਵਾ ਬਲਾਕ ਨੂੰ ਦਿੱਤਾ ਗਿਆ ਸੀਗਾ ਜਿਹਦੇ ਵਿੱਚ ਵੀਡੀਓ ਸਾਹਿਬ ਵੱਲੋਂ ਅਗਲੀ ਕਾਰਵਾਈ ਕਰਦਾ ਹੈ ਜਿਹੜੀ ਦੀ ਨਿਸ਼ਾਨਦੀ ਕਰਾ ਕੇ ਤੇ ਪ੍ਰੋਪਰ ਜਿਹੜੀ ਆ ਰਿਪੋਰਟ ਦੇ ਤਹਿਤ ਉਹਨਾਂ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੋਂ ਜਿਹੜੀ ਆ ਇਹ ਪੁਲਿਸ ਹੈਲਪ ਦੀ ਡਿਮਾਂਡ ਕੀਤੀ ਸੀਗੀ ਤੇ ਅੱਜ ਅਸੀਂ ਜਿਹੜਾ ਵਾ ਉਹ ਡਿਪਾਰਟਮੈਂਟ ਦੇ ਨਾਲ ਆ ਕੇ ਤੇ ਜਿਹੜਾ ਵਾ ਉਹ ਕਬਜ਼ਾ ਸਬੰਧਤ ਵਿਭਾਗ ਨੂੰ ਜਿਹੜਾ ਦੁਆਇਆ ਜਾ ਰਿਹਾ ਕਿੰਨੇ ਚਿਰਾਂ ਤੋਂ ਇਹ ਨਸ਼ਿਆਂ ਦਾ کاروبار ਕਰ ਰਹੇ ਸੀ ਤੇ ਕਿੰਨੇ ਕੇਸ ਸੀ ਇਹਨਾਂ ਦੇ ਇਹ 7-8 ਸਾਲ ਤੋਂ ਕਰੀਬ ਜਿਹੜਾ ਵਾ ਇਹ ਇਹ ਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੇ ਇਕ ਹੁਣ ਤੱਕ ਜਿਹੜੇ ਆ ਉਹ 24 ਕੇਸ ਜਿਹੜੇ ਆ ਉਹ ਦਰਜ ਨੇ ਕੋਰੈਸਟਰੀ ਹੋਈ ਕਿਹਾ ਦੀ ਕਿ ਜਾਂ ਹਾਂਜੀ ਹਾਂਜੀ ਨਹੀਂ ਬੜੀ ਬੰਨਾ ਅਰੈਸਟ ਹੋਈ ਆ ਹੁਣ ਹਾਲ ਵੀ ਕੜੀ ਫੇਰ ਜਿਹੜੇ ਆ ਗਿਆ ਇਹ ਸਾਨੂੰ ਵਾਂਟਡ ਨੇ ਤੇ ਅਜੇ ਘਰੋਂ ਫਰਾਰ ਨੇ ਪੰਚਾਇਤ ਨੂੰ ਕੋ ਕੇਸ ਕੀਤਾ ਗਿਆ ਜਿਹੜਾ ਕਬਜ਼ਾ ਕਰਾਇਆ ਗਿਆ ਜਾਂ ਉਹਦਾ ਕੇਸ ਹਾਂਜੀ ਹਾਂਜੀ ਇਹ ਪੰਚਾਇਤ ਵੱਲੋਂ ਹੀ ਮਤਾ ਪਾ ਕੇ ਜਿਹੜੀ ਆ ਇਹਦੀ ਸ਼ਿਕਾਇਤ ਜਿਹੜੀ ਆ ਵੀਡੀਓ ਸਾਹਿਬ ਨੂੰ ਕੀਤੀ ਗਈ ਸੀ ਹਾਂ ਹੋਰ ਇਥੇ ਕਿੰਨੇ ਕੇ ਮਤਲਬ ਇਹੋ ਜਿਹੇ ਕੇਸ ਆ ਜਿਹੜੇ ਆਪਣੇ ਰਾਸਾਂ ਸੀ ਆਹ ਦੇਖੋ ਉਹ ਕੇਸ ਹੈਗੇ ਨੇ ਸਾਡੇ ਉਹ ਬੜੀ ਛੇਤੀ ਜਿਹੜੇ ਆ ਚੱਲ ਰਿਹਾ ਵਾ ਉਹਨਾਂ ਦਾ ਪ੍ਰੋਸੈਸ ਉਹ ਜਦੋਂ ਵੀ ਸਾਡੇ ਕੋਲੇ ਪੁਲਿਸ ਹੈਲਪ ਦੀ ਜਿਹੜੀ ਆ ਉਹ ਡਿਮਾਂਡ ਆਵੇਗੀ ਤੇ ਉਹ ਜਿਹੜਾ ਵਾ ਉਹਨਾਂ ਨੂੰ ਇਹ ਕੀਤੀ ਜਾਵੇ ਜਿਸ ਤਰ੍ਹਾਂ ਨਾਲ ਆਪ ਜੀ ਨੇ ਜਿਹੜਾ ਦੱਸ ਦਿੱਤਾ ਹੈ ਲੋਕਾਂ ਨੂੰ ਕੀ ਸ਼ਰਤੇ ਚਾਹੀਦੇ ਦੇਖੋ ਮੈਂ ਇਹੀ ਗੱਲ ਕਰਦਾ ਕਿ ਆਪਣੀ ਜਿਹੜੀ ਹੱਕ ਸੱਚ ਦੀ ਕਮਾਈ ਆ ਉਹ ਕੀਤੀ ਜਾਵੇ ਇਹੋ ਜੀ ਪਾਪ ਦੀ ਕਮਾਈ ਦਾ ਜਿਹੜਾ ਹਸ਼ਰਿਆ ਉਹ ਤੁਸੀਂ ਵੇਖ ਰਹੇ ਇਹੋ ਜੀ ਜਿਹੜੀਆਂ ਗੱਲਾਂ ਤੋਂ ਬਿਲਕੁਲ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਬੜੀ ਜ਼ਿਆਦਾ ਪ੍ਰਭਾਵਿਤ ਹੈ ਤੇ ਇਹ ਸਾਨੂੰ ਆਪ ਇਹਦੇ ਬਾਰੇ ਜਿਹੜਾ ਪਿੰਡਾਂ ਨੂੰ ਜਾ ਹੋਰੇ ਸੋਚਣਾ ਚਾਹੀਦਾ ਕਿ ਕੋਈ ਪਿੰਡ ਦੇ ਵਿੱਚ ਇਹੋ ਜੀ ਗੱਲ ਕਰਦਾ ਵੀ ਆ ਤੇ ਉਹਦੀ ਸਾਨੂੰ ਸੂਚਨਾ ਦੇਣ ਕਿ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ। ਥੈਂਕ ਯੂ ਜੀ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀ-ਜ਼ੋਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News